ਹਥਿਆਰਾਂ ਦਾ ਜਿਹੜਾ ਸਿੱਧੂ ਮੂਸੇਵਾਲੇ ਨੇ ਪ੍ਰਮੋਟ ਕੀਤਾ, ਮੈਂ ਸਮਝਦਾ ਵੀ ਉਹਨੇ ਇੱਕ ਅਵੇਅਰਨੈਸ ਲਿਆਂਦੀ ਹੈ।
ਹੂੰ।
ਸਦੀਕ ਸਾਹਿਬ ਵੀ ਤਾਂ ਗਾਉਂਦੇ ਰਹੇ ਪਹਿਲਾਂ ਸੁੱਚਾ ਸੂਰਮਾ, ਸੁੱਚੇ ਸੂਰਮੇ 'ਚ ਵੀ ਹਥਿਆਰ, ਸੁੱਚਾ ਸੂਰਮਾ ਉਹਨਾਂ ਨੇ ਗਾਇਆ ਸਤੱਤਰ ਅੱਸੀ ਤੋਂ ਪਹਿਲਾਂ, ਉਹਦੇ 'ਚ ਵੀ ਹਥਿਆਰ ਦਾ ਸੀਗਾ ਜ਼ਿਕਰ।
ਹੂੰ ਹੂੰ
ਇਹ ਨਹੀਂ ਕੋਈ, ਇਹ ਤਾਂ ਉਹਨੇ ਜਿਵੇਂ ਤੁਸੀਂ ਕਿਹਾ ਬਾਰਡਰ ਸਟੇਟ ਆ, ਅਸੀਂ ਆਪਣੀ ਰੱਖਿਆ ਆਪ ਕਰ ਸਕਦੇ। ਪਹਿਲੀਆਂ ਸਰਕਾਰਾਂ ਜਿਹੜੀਆਂ, ਹੁਣ ਤਾਂ ਚਲੋ ਲਾਇਸੈਂਸ ਬਣਾਉਣ 'ਤੇ ਪਾਬੰਦੀ ਹੈ, ਹੁਣ ਤਾਂ ਬੜਾ ਸਿਫਾਰਸ਼ ਨਾਲ ਲਾਇਸੈਂਸ ਬਣਦਾ। ਜਦ ਤਾਂ ਸਰਕਾਰਾਂ ਲਾਇਸੈਂਸ ਆਪ ਦਿੰਦੀਆਂ ਸੀ, ਬਣਵਾ ਲਓ।
ਹੂੰ
ਮੇਰੇ ਕੋਲੇ ਲਾਇਸੈਂਸ ਅੱਸੀ ਦਾ,
ਅਸਲੇ ਲਾਇਸੈਂਸ।
ਹਾਂ, ਉਦੋਂ ਕੋਈ ਸਿਫਾਰਸ਼ ਦੀ ਲੋੜ ਹੀ ਨਹੀਂ ਸੀ।
ਸਿੱਧੂ ਜਦੋਂ ਇੱਥੇ ਘਰ ਦੇ ਵਿੱਚ ਰਹਿੰਦੀ, ਕਿੰਨੇ ਚਿਰ ਰਹਿੰਦਾ ਸੀ ਤੁਹਾਡੇ ਕੋਲੇ?
ਮੇਰੇ ਕੋਲ ਇਸ ਘਰ ਦੇ ਵਿੱਚ ਉਹ ਪੰਜ ਘੰਟੇ ਰਹੇ, ਛੇ ਘੰਟੇ ਇੱਕ ਵਾਰ, ਜਾਂ ਆਇਆ ਗਿਆ ਕਹਿ ਲਓ, ਦਫ਼ਤਰ ਆ ਜਾਂਦੇ ਸੀਗੇ।
ਹੂੰ ਹੂੰ
ਗਿਆਨ ਸਿੰਘ ਰਾਲੇ ਵਾਲਾ ਮਾਰਕੀਟ ਸਾਡਾ ਦਫ਼ਤਰ, ਉੱਥੇ ਕਿਤੇ ਆ ਜਾਣਾ ਉਹਨੇ ਕਾਲਜ ਤੋਂ, ਜਾਂ ਉਸਤਾਦ ਜੀ ਦੇ ਜਿੱਦਣ ਆਉਣਾ ਇਹਨੇ ਸਿੱਖਣ, ਜਾਂ ਘੰਟਾ ਕਲਾਸ ਲਾਉਂਦਾ ਸੀ ਰੋਜ਼।
ਹੂੰ ਹੂੰ
ਪ੍ਰੈਕਟਿਸ ਕੀਤੀ ਉਹਨੇ ਬੜਾ, ਉਹਨੇ ਗਾਇਕੀ ਹੈ ਨਹੀਂ, ਉਹਨੂੰ ਕਾਲਜ ਤੋਂ ਕਾਲਜ ਤੋਂ ਬਾਅਦ ਉਹ ਇੱਕ ਘੰਟਾ ਰੋਜ਼ ਲਾਉਂਦਾ ਸੀ ਹਰ ਰਿਹਰਸਲ 'ਤੇ ਰੋਜ਼।
ਰਿਹਰਸਲ ਦੇ ਉੱਤੇ, ਤੇ ਉਸ ਤੋਂ ਬਾਅਦ ਤੁਹਾਡੇ ਕੋਲੇ ਆਉਂਦਾ ਹੁੰਦਾ ਸੀ।
ਹਾਂ, ਉੱਥੇ ਵੀ ਮਿਲ ਜਾਣਾ ਸੀਗਾ, ਮੇਰੇ ਨਾਲ ਹੀ ਹੈ, ਇੱਥੇ ਨੇੜੇ ਹੀ ਹੈ ਉਹਨਾਂ ਦਾ ਘਰ ਉਸਤਾਦ ਜੀ।
ਹੂੰ
ਉੱਥੇ ਵੀ ਦੇਖਣਾ ਉਹਨੇ, ਉਹਦਾ ਜਨੂੰਨ ਸੀ ਉਹਦੇ 'ਚ ਵੀ ਮੈਂ ਬਣਨਾ।
ਜਦੋਂ ਉਸਤਾਦ ਨਾਲ ਤੁਸੀਂ ਗੱਲ ਕੀਤੀ ਕਦੇ ਸਿੱਧੂ ਦੇ?
ਹਾਂ, ਮਿਲਦੇ ਰਹਿੰਦੇ ਨੇ ਉਹ, ਉਹਦਾ ਉਹਦਾ ਵੀ ਇੰਟਰਵਿਊ ਹੋਇਆ ਸੀਗਾ ਉਦੋਂ।
ਹੂੰ ਸਿੱਧੂ ਜ਼ਿਆਦਾਤਰ ਫਿਊਚਰ ਬਾਰੇ ਗੱਲ ਕਰਦਾ ਸੀ ਕਦੇ? ਪਰ ਕਹਿੰਦੇ ਕਹਿੰਦੇ ਵੀ ਬਹੁਤ ਬੇਫਿਕਰਾ ਸੀ ਸਿੱਧੂ ਇਸ ਚੀਜ਼ ਨੂੰ ਲੈ ਕੇ, ਵੀ ਬਹੁਤ ਬੇਫਿਕਰਾ, ਵੀ ਫਿਊਚਰ ਨੂੰ ਲੈ ਕੇ ਪਰਵਾਹ ਹੀ ਨਹੀਂ।
ਬੇਫਿਕਰ ਬੇਫਿਕਰਾ ਬੇਫਿਕਰਾ ਸੀ ਉਹ, ਬੋਲਡ ਬਹੁਤ ਸੀ, ਬਹੁਤ ਦਲੇਰ।
ਹੂੰ
ਜਿਹੜਾ ਮੌਤ ਦਾ ਕਾਰਨ ਹੈ, ਇਹ ਵੀ ਜਿਹੜੀ ਦਲੇਰੀ ਜ਼ਿਆਦਾ ਸੀ ਉਹਦੇ 'ਚ।
ਹੂੰ
ਜੇ ਦਲੇਰ ਨਾ ਹੁੰਦਾ ਉਹ ਉਹ ਗੱਲ ਮੰਨ ਵੀ ਸਕਦਾ ਸੀਗਾ, ਪਰ ਨਹੀਂ, ਉਹਨੇ ਉਹਨੂੰ ਪਤਾ ਸੀਗਾ ਵੀ ਮੈਂ ਜਿਹੜਾ ਪੈਸਾ ਆ ਬੜੀ ਮਿਹਨਤ ਨਾਲ ਕਮਾਇਆ। ਦੇਖੋ ਨਾ ਕਿੱਥੇ ਉਹ ਸਿੱਧੂ ਮੂਸੇਵਾਲਾ, ਇੱਕ ਟਿੱਬਿਆਂ ਦਾ ਪਿੰਡ ਤੋਂ ਪੂਰੀ ਦੁਨੀਆ ਦੇ ਵਿੱਚ ਨਾਂ ਰੋਸ਼ਨ ਕਰਨਾ। ਅਸੀਂ ਤਾਂ ਉਹ ਉਹ ਜ਼ਿਲ੍ਹੇ ਨੂੰ ਮੰਨਦੇ ਹੀ ਨਹੀਂ ਗੇ। ਸਾਡੇ ਪੰਜਾਬ ਦਾ ਲਾਸਟ ਹੈ ਜ਼ਿਲ੍ਹਾ
ਹੂੰ ਬਿਲਕੁਲ ਡੱਬਵਾਲੀ ਦੇ ਨਾਲ, ਬਿਲਕੁਲ ਡੱਬ ਵਾਲੀ ਦੇ ਨਾਲ।
ਹੈ ਨਾਲ ਡੱਬਵਾਲੀ ਨਾਲ। ਫਿਰ ਉਹ ਛੋਟਾ ਜਿਹਾ ਪਿੰਡ ਮੂਸੇਵਾਲਾ, ਜਿੱਥੋਂ ਉਹ ਫਿਰ ਉਹਨੇ ਨੌ ਵੀ ਰੋਸ਼ੀ ਜਿਹੜਾ ਪਹਿਲਾ ਗਾਣਾ ਉਹਦਾ, ਉਹਨੇ ਆਪਣੇ ਪਿੰਡ ਦੇ ਨਾਂ ਦਾ ਜ਼ਿਕਰ ਕੀਤਾ ਉਹਦੇ ਵਿੱਚ ਪਹਿਲੇ ਗਾਣੇ 'ਚ।
ਹੂੰ
ਉਹ ਗਾਣਾ ਉਹਨੇ ਇੱਥੇ ਕਾਲਜ 'ਚ ਜਿਹੜਾ ਐਨੂਅਲ ਫੰਕਸ਼ਨ 'ਤੇ ਸੁਣਾਇਆ ਵੀ ਸੀ।
ਹੂੰ ਤੁਸੀਂ ਸੁਣਿਆ ਸੀ ਉਸ ਵੇਲੇ?
ਹਾਂ, ਸੁਣਿਆ ਮੈਂ ਗਾਣਾ।
ਹੂੰ
ਫਿਰ ਉਹੀ ਗਾਣਾ ਉਹਨੇ ਦੇਖੋ ਨਾ, ਪਿੰਡ ਦਾ ਨਾਂ ਬਾਹਰ ਵਿਦੇਸ਼ 'ਚ ਧਰਤੀ 'ਤੇ ਜਾ ਕੇ ਪਿੰਡ ਨੂੰ ਵੀ ਪਿਆਰ ਬਹੁਤ ਸੀਗਾ। ਸਰਪੰਚੀ ਦੀ ਇਲੈਕਸ਼ਨ ਉਹ ਲੜਦਾ ਜਿਹਨੂੰ ਪਿੰਡ ਨਾਲ ਪਿਆਰ ਹੋਵੇ।
ਹੂੰ
ਇਲੈਕਸ਼ਨ ਲੜੀ ਪਿੰਡ ਦੀ ਸਰਪੰਚੀ ਦੀ ਮਦਰ ਨੇ, ਚਲੋ ਉਹਨੇ ਡਿਵੈਲਪਮੈਂਟ ਵੀ ਕਰਾਈ। ਸ਼ੌਂਕ ਸੀ ਵੀ ਐਮ ਐਲ ਏ ਬਣ ਕੇ ਹੋਰ ਜ਼ਿਆਦਾ, ਕਿਉਂਕਿ ਜਿਹੜਾ ਲਾਸਟ ਹੈ ਨਾ ਜੀ ਇਹ ਮਾਨਸ, ਉੱਧਰ ਡਿਵੈਲਪਮੈਂਟ ਹੋਈ ਨਹੀਂ, ਕੋਈ ਵੱਡਾ ਲੀਡਰ ਉਸ ਜ਼ਿਲ੍ਹੇ ਨੂੰ ਅੱਜ ਤੱਕ ਮਿਲਿਆ ਹੀ ਨਹੀਂ।
ਹੂੰ
ਇੱਧਰ ਫਰੀਦਕੋਟ, ਫਿਰੋਜ਼ਪੁਰ, ਮੁਕਤਸਰ, ਮਲੋਟ ਤੱਕ ਲੀਡਰ ਰਹੇ, ਉਦੋਂ ਗਾਂਹ ਗਿਆ ਹੀ ਕੋਈ ਨਹੀਂ। ਉਹਦੇ ਮਨ 'ਚ ਸੀ ਵੀ ਕੋਈ ਬਣ ਕੇ ਵੀ ਆਪਣਾ ਜ਼ਿਲ੍ਹੇ ਦਾ ਨਾਂ ਜਿਹੜਾ ਵੀ ਸਾਡਾ ਜ਼ਿਲ੍ਹਾ ਵੀ ਚੰਡੀਗੜ੍ਹ, ਲੁਧਿਆਣਾ, ਪਟਿਆਲਾ, ਅੰਮ੍ਰਿਤਸਰ ਦੀ ਬਰਾਬਰ ਦਾ ਬਣ ਸਕੇ।
ਉਹ ਕਹਿੰਦੇ ਵੀ ਇਲੈਕਸ਼ਨਸ ਦੇ ਲਈ ਜਦੋਂ ਕਿਹਾ ਗਿਆ ਕਾਂਗਰਸ ਦੇ ਵੱਲੋਂ ਲੜਨ ਦੇ ਲਈ, ਤਾਂ ਸਿੱਧੂ ਮੂਸੇਵਾਲੇ ਨੂੰ ਸਵਾਲ ਵੀ ਕਈ ਕੀਤੇ ਗਏ ਸੀ। ਉਹਨਾਂ 'ਚੋਂ ਇੱਕ ਸਵਾਲ ਬੜਾ ਉੱਠਿਆ ਸੀ ਵੀ ਉਹ ਸੰਤਾਂ ਦੀ ਤਸਵੀਰ ਲਾਈ ਹੋਈ ਸੀ ਟਰੈਕਟਰ 'ਤੇ ਉਹਨੇ, ਤੇ ਉਹ ਕਹਿੰਦੇ ਵੀ ਮੇਰੇ ਨਿੱਜੀ ਵਿਚਾਰ ਨੇ ਵੀ ਤੁਸੀਂ ਮੈਨੂੰ ਚੇਂਜ ਨਹੀਂ।
ਹਾਂ ਜੀ, ਉਹ ਲੋਕ ਤਰੀਕ ਵਿਆਹ ਦੀ ਰੱਖਦੇ ਸੀਗੇ ਚਮਕੀਲੇ ਨੂੰ ਪੁੱਛ ਕੇ।
ਹੂੰ
ਇੰਨਾ ਚਮਕੀਲੇ ਦੇ ਮੈਂ ਇੱਕ ਦਿਨ ਦੇ ਵਿੱਚ ਪੰਜ ਪੰਜ ਖਾੜੇ ਦੇਖੇ ਲੱਗਦੇ। ਕੋਈ ਤਾਂ ਰੋਜ਼ ਉੱਥੇ ਡੈਰੀ ਵੀ ਅੱਜ ਅੱਜ ਪੰਜ ਖਾੜੇ ਆ। ਉਦੋਂ ਕਿਰਾਇਆ ਵੀ ਕੋਈ ਬਾਹਲਾ ਨਹੀਂ, ਦੋ ਸੌ ਰੁਪਈਆ ਕਿਰਾਇਆ ਇੱਕ ਦਫ਼ਤਰ ਦਾ।
ਹੂੰ
ਕਈ ਕਲਾਕਾਰ ਤਾਂ ਐਸੇ ਜਿਨ੍ਹਾਂ ਤੋਂ ਛੇ ਛੇ ਮਹੀਨੇ ਕਿਰਾਇਆ ਹੀ ਨਹੀਂ ਦੇ ਹੋਇਆ, ਕੋਈ ਪ੍ਰੋਗਰਾਮ ਲੱਗਦਾ ਹੀ ਨਹੀਂ ਸੀ ਕੋਈ।
ਦਿੰਦੇ ਨਹੀਂ ਸੀ ਕਿਰਾਇਆ ਉਸ ਵੇਲੇ। ਹੂੰ ਇੱਕ ਜਿਹੜੇ ਲੇਡੀ ਸਿੰਗਰ ਸੀਗੀਆਂ, ਉਹਨਾਂ ਦੇ ਨਾਮ ਸੁਰਿੰਦਰ ਕੌਰ ਹੋ ਗਏ, ਪ੍ਰਕਾਸ਼ ਕੌਰ ਹੋ ਗਏ ਜਾਂ ਹੋਰ ਹੋ ਗਏ। ਕਹਿੰਦੇ ਲੇਡੀਜ਼ ਜੇ ਕਈ ਅਜਿਹੀ ਸੀ ਬੜੀਆਂ ਬੋਲਡ ਸੀ, ਸਟੇਜਿਸ 'ਤੇ ਜਦੋਂ ਜਾਂਦੇ ਸੀਗੇ ਤਾਂ ਉਹ ਕਹਿੰਦੇ ਐਕਟਿਵ ਹੋਣ ਦੇ ਲਈ ਵਿੱਚ ਥੋੜ੍ਹੀ ਬਹੁਤ ਡਰਿੰਕ ਵੀ ਚੱਲਦੀ ਸੀ ਉਸ ਵੇਲੇ।
ਦੇਖੋ, ਮੈਂ ਜਿੱਥੋਂ ਤੱਕ ਨੇੜੇ ਦੇਖਿਆ, ਜਗਮੋਹਨ ਕੌਰ, ਸਾਡੇ ਕਾਲਜ ਦਾ ਐਨੂਅਲ ਫੰਕਸ਼ਨ ਸੀਗਾ ਪਹਿਲੀ ਵਾਰ ਗੁਰੂ ਨਾਨਕ ਇੰਜੀਨੀਅਰਿੰਗ ਕਾਲਜ ਦੇ ਵਿੱਚ ਨਾਈਨਟੀ ਟੂ 'ਚ।
ਹੂੰ ਹੂੰ
ਮੈਂ ਉਦੋਂ ਕਾਂਗਰਸ ਦਾ ਪ੍ਰੈਜ਼ੀਡੈਂਟ ਸੀ ਉਰੇ।
ਹੂੰ।
ਉਸ ਕਾਲਜ ਦੇ ਵਿੱਚ ਇੱਕ ਨਾਈਟ ਹੋਈ ਨਾਈਨਟੀ ਟੂ 'ਚ, ਉੱਨੀ ਸੌ ਬਾਨਵੇਂ 'ਚ, ਜਦੋਂ ਅੱਤਵਾਦ ਪੂਰੇ ਜ਼ੋਰਾਂ 'ਤੇ ਸੀ।
ਹੂੰ। ਹੂੰ।
ਅਸੀਂ ਕਰਾਈ ਉਹ ਨਾਈਟ, ਜਗਮੋਹਨ ਕੌਰ ਅਤੇ ਹਰਭਜਨ ਮਾਨ।
ਹੂੰ।
ਮੈਨੂੰ ਅੱਜ ਵੀ ਯਾਦ ਆ ਉਹ ਉਹਦੀ ਜਿਹੜੀ ਪਰਫਾਰਮੈਂਸ ਆ ਜਗਮੋਹਨ ਕੌਰ, ਉਹ ਨਹੀਂ ਕੋਈ ਉਹਦਾ ਮੁਕਾਬਲਾ ਕੋਈ ਨਹੀਂ ਕਰ ਸਕਦਾ। ਚਲੋ ਸ਼ੌਂਕ ਸੀ ਉਹਨੂੰ ਸਟੇਜ 'ਤੇ ਪਰਫੋਰਮ ਕਰਨਾ, ਦੋ ਘੰਟੇ ਪਰਫੋਰਮ ਕਰਦੇ ਸੀ ਉਹ ਰੈਗੂਲਰ।
ਹੂੰ।
ਹੁਣ ਤਾਂ ਕਲਾਕਾਰ ਵਿੱਚ ਲਾ ਦਿੰਦੇ ਆ ਨਾ ਕਮੇਡੀਅਨ ਕੋਈ ਸਕ੍ਰਿਪਟ ਸੁਣਾਉਣ ਨੂੰ, ਉਦੋਂ ਕੋਈ ਐਸਾ ਰਿਵਾਜ ਨਹੀਂ ਸੀ, ਸਿੱਧਾ ਹੀ ਚੱਲਦਾ ਸੀ।
ਹੂੰ। ਹੂੰ।
ਜਿਹੜੇ ਹਰਭਜਨ ਮਾਨ ਹੈ, ਇਹ ਵੀ ਪਹਿਲੋਂ ਜਦੋਂ ਕੈਨੇਡਾ ਤੋਂ ਆਏ ਆ ਦੋਨੇ ਭਾਈ, ਜੱਸੋਵਾਲ ਸਾਹਿਬ ਨੇ ਇਹ ਇਹਨਾਂ ਦਾ ਦਫ਼ਤਰ ਵੀ ਸਾਡੀ ਬਿਲਡਿੰਗ 'ਚ ਪਹਿਲੋਂ ਬਣਾਇਆ ਇਹਨਾਂ ਨੇ।
ਹੂੰ। ਤੁਹਾਡੇ ਤੱਕ ਪਹੁੰਚ ਕਰਦੇ ਸੀ ਪਹਿਲਾਂ ਸਾਰੇ ਇਹ?
ਨਹੀਂ ਨਹੀਂ, ਸਾਡੇ ਤਾਂ ਇਹ ਵੀ ਜੱਸੋਵਾਲ ਸਾਹਿਬ ਮੇਰੇ ਚਾਚਾ ਜੀ ਸੀਗੇ, ਉਹਨਾਂ ਨੇ ਸਿਫਾਰਸ਼ ਕਰ ਦੇਣੀ ਵੀ ਵੀ ਇਹਦਾ ਬੋਰਡ ਲਵਾ ਦਿਓ। ਬੋਰਡ ਹੀ ਲੱਗਣਾ ਬਹੁਤ ਹੁੰਦਾ ਸੀਗਾ। ਇਹਨਾਂ ਦੇ ਜੱਸੋਵਾਲ ਸਾਹਿਬ ਦੇ ਘਰ ਰਹਿੰਦੇ ਸੀਗੇ ਉਹ, ਹਰਭਜਨ ਮਾਨ ਅਤੇ ਗੁਰਸੇਵਕ ਮਾਨ ਦੋਨੋਂ ਭਾਈ, ਅਤੇ ਬੋਰਡ ਸਾਡੇ ਲਾ ਲਿਆ ਸੀ ਇੱਥੇ ਦਫ਼ਤਰ।
ਹੂੰ।
ਉਦੋਂ ਸ਼ੁਰੂਆਤ ਹੋਈ ਹੈ ਜਿਹੜਾ ਦੂਜਾ ਦੌਰ ਕਹਿ ਲਓ ਗਾਇਕੀ ਦਾ, ਜਦੋਂ ਪਰਫੋਰਮ ਦਾ ਪੈਸੇ ਪੇਮੈਂਟ ਜਿਹੜੀ ਹੈ ਇਕਵੰਜਾ ਸੌ, ਗਿਆਰਾਂ ਹਜ਼ਾਰ, ਇੱਕੀ ਹਜ਼ਾਰ, ਉਹ ਸਾਡੇ ਦੇਖਦੇ ਦੇਖਦੇ ਲੱਖਾਂ 'ਚ ਪਹੁੰਚ ਗਈ।
ਹੂੰ। ਸਭ ਤੋਂ ਪਹਿਲਾਂ ਕਿੰਨੀ ਹੁੰਦੀ ਸੀ?
ਜਿਹੜੇ ਆਪਣੇ।